ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਕਿ ਤੁਸੀਂ ਸਾਰੇ ਠੀਕ ਹੋਵੋਗੇ। ਲਓ ਜੀ, ਇੱਥੇ ਬਣਾਉਣ ਲੱਗੇ ਸੀ ਸਮੋਸੇ, ਠੀਕ ਹੈ ਜੀ। ਆਲੂ ਆਪਾਂ ਉਬਾਲ ਲਏ ਸੀ ਤੇ ਇੱਥੇ ਪਾਵਾਂਗੇ ਆਪਾਂ ਜੋ ਵੀ ਬਾਕੀ ਦੇ ਮਸਾਲੇ। ਤੇ ਇੱਥੇ ਪਾ ਲਈ ਪਹਿਲਾਂ ਮੇਥੀ ਸੁੱਕੀ ਹੋਈ, ਥੋੜ੍ਹਾ ਜਿਹਾ ਪਾਵਾਂਗੇ ਇੱਥੇ ਚਾਟ ਮਸਾਲਾ ਤੇ ਬਾਕੀ ਪਾਵਾਂਗੇ ਹਰੀਆਂ ਮਿਰਚਾਂ ਹੀ ਦੋ। ਲਓ ਜੀ, ਆਲੂ ਇੱਥੇ ਆਪਾਂ ਮੈਸ਼ ਕਰ ਲਏ, ਸਭ ਕੁਛ ਪਾ ਕੇ ਮਿਕਸ ਕਰ ਲਏ ਸੀ ਆਲੂ। ਤੇ ਇੱਥੇ ਹੁਣ ਬਣਾਵਾਂਗੇ ਸਮੋਸੇ। ਤੇ ਇਹ ਹੈਗੀ ਹੈ ਵੀਡੀਓ ਜਿਸ ਦਿਨ ਅਸੀਂ ਪਾਠ ਕਰਾਇਆ ਸੀ ਤੇ ਬਾਅਦ ਵਿੱਚ ਅਸੀਂ ਬਣਾਏ ਸੀ ਥੋੜ੍ਹੇ ਸਮੋਸੇ ਤੇ ਮਟਰ, ਠੀਕ ਹੈ ਜੀ। ਤੇ ਇੱਥੇ ਆਪਾਂ ਕਰ ਲਾਂਗੇ ਸਮੋਸੇ ਤਿਆਰ ਪਹਿਲਾਂ ਸਾਰੇ ਹੀ ਤੇ ਬਾਅਦ ਵਿੱਚ ਆਪਾਂ ਕਰਾਂਗੇ ਇਹਨਾਂ ਨੂੰ ਫਰਾਈ, ਠੀਕ ਹੈ ਜੀ। ਰੋਟੀਆਂ ਜਿਹੜੀਆਂ ਅਸੀਂ ਸਮੋਸਿਆਂ ਵਾਸਤੇ ਬਣਾਉਣੀਆਂ, ਪਹਿਲਾਂ ਆਪਾਂ ਸਾਰੀਆਂ ਵੇਲ ਲਈਆਂ ਏ, ਕੱਟ ਕਰ ਲਿਆ, ਕੱਟ ਕੱਟ ਕੇ ਤੇ ਹੁਣ ਅਸੀਂ ਸਾਰੇ ਸਮੋਸੇ ਭਰ ਲਾਂਗੇ ਜਿੰਨੇ ਆਪਣੇ ਬਣਨਗੇ, ਕਿਉਂਕਿ ਮੈਂਬਰ ਕਾਫੀ ਖਾਣ ਵਾਲੇ ਸੀ। ਤੇ ਫਿਰ ਹੁੰਦਾ ਵੀ ਚਲੋ ਸਾਰਿਆਂ ਲੱਗੇ ਨੇ ਤੇ ਸਾਰਿਆਂ ਨੂੰ ਮਿਲਣੀ ਚਾਹੀਦੀ ਚੀਜ਼, ਠੀਕ ਹੈ ਜੀ। ਤੇ ਇੱਥੇ ਸਮੋਸੇ ਆਪਾਂ ਸਾਰੇ ਪਹਿਲਾਂ ਤਿਆਰ ਕਰ ਲਾਂਗੇ ਤੇ ਬਾਅਦ ਵਿੱਚ ਅਸੀਂ ਉਹਨਾਂ ਨੂੰ ਫਰਾਈ ਕਰਾਂਗੇ, ਕਿਉਂਕਿ ਭੱਠੀ ਉੱਤੇ ਵੱਡੀ ਕੜਾਹੀ ਰੱਖੀ ਆ ਤੇ ਸਾਰੇ ਸਮੋਸੇ ਉਹਦੇ ਵਿੱਚ ਆਪਾਂ ਤਿਆਰ ਕਰ ਲਾਂਗੇ, ਕਿਉਂਕਿ ਤੇਲ ਪਿਆ ਸੀ ਕਿ ਪੂੜੀਆਂ ਕੱਢੀਆਂ ਪਹਿਲਾਂ ਤੇ ਬਾਅਦ ਵਿੱਚ ਅਸੀਂ ਸਮੋਸੇ ਸਾਰੇ ਇੱਕ ਵਾਰੀ ਪਾ ਕੇ ਤੇ ਆਪਾਂ ਪਹਿਲਾਂ ਥੋੜ੍ਹੇ ਕੱਚੇ ਕਰਾਂਗੇ ਤੇ ਦੋ ਵਾਰੀ ਪਹਿਲਾਂ ਥੋੜ੍ਹੇ ਕੱਚੇ ਕੱਢ ਕੇ ਨਾ ਤੇ ਬਾਅਦ ਵਿੱਚ ਆਪਾਂ ਫਰਾਈ ਕਰਾਂਗੇ ਸਾਰੇ, ਫਿਰ ਵਧੀਆ ਨਿਕਲਦੇ ਨੇ, ਠੀਕ ਹੈ ਜੀ। ਤੇ ਬਾਕੀ ਦਾ ਸਮਾਨ ਸਾਰਾ ਆਪਾਂ ਰੈਡੀ ਹੋ ਗਿਆ। ਲਓ ਜੀ, ਸਮੋਸੇ ਆਪਣੇ ਸਾਰੇ ਅਸੀਂ ਭਰ ਲਏ ਆ ਆਲੂ ਤੇ ਹੁਣ ਆਪਾਂ ਇਹਨਾਂ ਨੂੰ ਕਰਨੇ ਆ ਫਰਾਈ। ਤੇ ਚਾਹ ਵੀ ਆਪਾਂ ਇੱਕ ਪਾਸੇ ਰੱਖੀ ਆ। ਲਓ ਜੀ, ਇੱਥੇ ਆਪਾਂ ਹੁਣ ਮਟਰ ਬਣਾਉਣੇ ਆ ਤੇ ਥੋੜ੍ਹੇ ਜਿਹੇ ਬਣਾਉਣੇ ਆਪਾਂ ਸਪਰਿੰਗ ਰੋਲ। ਤੇ ਜਿਹਦੇ ਵਿੱਚ ਆਪਾਂ ਨਿਊਡਲ ਭਰਨੇ ਆ ਨਾ, ਉਹ ਆਪਾਂ ਲੈ ਆਂਦੇ ਬਾਜ਼ਾਰੋਂ, ਠੀਕ ਆ। ਤੇ 15-20 ਸਮੋਸੇ ਬਣ ਗਏ ਸੀ ਤੇ ਬਾਕੀ ਦੇ ਆਪਾਂ ਬਣਾਏ ਸੀ ਸਪਰਿੰਗ ਰੋਲ, ਥੋੜ੍ਹੇ ਬਣਾਏ ਸੀ ਮਟਰ, ਠੀਕ ਹੈ ਜੀ। ਤੇ ਆਟਾ ਆਪਾਂ ਪਹਿਲਾਂ ਹੀ ਗੁੰਨ ਕੇ ਰੱਖ ਲਿਆ ਸੀ ਘੰਟਾ ਇੱਕ ਪਹਿਲਾਂ ਹੀ, ਕਿ ਥੋੜ੍ਹਾ ਤੁਹਾਨੂੰ ਪਤਾ ਫਿਰ ਰੈਸਟ ਮਿਲ ਜਾਂਦੀ, ਵਧੀਆ ਹੋ ਜਾਂਦਾ ਹੈ, ਠੀਕ ਹੈ। ਲਓ ਜੀ, ਹੁਣ ਆਪਾਂ ਬਣਾਵਾਂਗੇ ਸਪਰਿੰਗ ਰੋਲ ਤਿਆਰ ਕਰ ਲਾਂਗੇ। ਇਸ ਕਰਕੇ ਨਿਊਡਲ ਆਪਾਂ ਤਾਂ ਹੀ ਰੈਡੀਮੇਡ ਲਿਆਂਦੇ ਬਣੇ ਬਣਾਤੇ, ਕਿਉਂਕਿ ਸਾਰੇ ਥੱਕੇ ਪਏ ਸੀ ਤੇ ਸਾਰੇ ਚਾਹ ਉਡੀਕਣ ਡੇ ਵੀ ਚਾਹ ਪੀਏ ਪਹਿਲਾਂ ਹੁਣ, ਕਿਉਂਕਿ ਸਾਰੀ ਸੰਗਤ ਚਲ ਗਈ ਸੀ ਲੰਗਰ ਖਾ ਕੇ, ਬਸ ਆਪਣੇ ਘਰ ਦੇ ਮੈਂਬਰ ਰਹਿ ਗਏ ਸੀ, ਠੀਕ ਹੈ ਜੀ। ਲਓ ਜੀ, ਆਪਣੇ ਸਮੋਸੇ ਆਪਾਂ ਕੱਚੇ ਕਰਕੇ ਰੱਖ ਲਏ ਆ ਤੇ ਥੋੜ੍ਹੇ ਜਿਹੇ ਆਪਾਂ ਬਣਾ ਲਏ ਨੇ ਮਟਰ ਨਾਲ। ਤੇ ਇੱਕ ਪਾਸੇ ਆਪਾਂ ਚਾਹ ਦਾ ਪਤੀਲਾ ਵੀ ਰੱਖਿਆ ਹੈ, ਸਾਰਿਆਂ ਨੂੰ ਦੇਵਾਂਗੇ, ਠੀਕ ਹੈ ਜੀ।